ਕੈਲੀਫੋਰਨੀਆ ਟਾਈਟਲ 9 ਦੇ ਲਾਜ਼ ਤੋੜ ਰਿਹਾ ਆ ਤੇ ਟਰਾਂਸਜੈਂਡਰ ਗਰਲਜ਼ ਨੂੰ, ਜਿਹੜੀਆਂ ਕਿ ਬੌਰਨ ਮੇਲ ਸੀਗੀਆਂ, ਉਹਨਾਂ ਨੂੰ ਕੰਪੀਟ ਕਰਨ ਦੇ ਰਿਹਾ ਗਰਲਜ਼ ਸਪੋਰਟਸ ਦੇ ਵਿੱਚ। ਉਹਨੂੰ ਕੁੜੀਆਂ ਵਾਲੀ ਸਪੋਰਟਸ 'ਚ ਉਹ ਕੰਪੀਟ ਕਰੇ ਜਾਂ ਮੁੰਡਿਆਂ ਵਾਲੀ 'ਚ, ਜਾਂ ਉਹਦੀ ਟਰਾਂਸਜੈਂਡਰ ਦੀ ਸਪੋਰਟਸ ਅਲੱਗ ਹੋਣੀ ਚਾਹੀਦੀ ਆ। ਬਾਕੀ ਉਹਦਾ ਸਰੀਰ ਦਾ ਢਾਂਚਾ ਬਦਲ ਗਿਆ, ਸਰਜਰੀ ਹੋ ਗਈ, ਅੰਗ ਪੈ ਉਹਦੇ ਬਦਲ ਗਏ, ਪਰ ਉਹਦਾ ਇੱਕ ਜਿਹੜਾ ਫਿਜ਼ੀਕਲ ਉਹਦਾ ਜਿਹੜਾ ਜੁੱਸਾ ਆ, ਉਹ ਤੇ ਮੁੰਡਿਆਂ ਵਾਲਾ ਹੀ ਆ। ਇਹ ਵੀ ਆ ਕਿ ਕੈਲੀਫੋਰਨੀਆ ਲਗਾਤਾਰ ਇੱਕ ਲੰਬਾ ਕਲੈਸ਼ ਇਹਨਾਂ ਦਾ Trump ਦੇ ਨਾਲ ਚੱਲਦਾ ਰਿਹਾ ਪਿਛਲੇ ਸਮੇਂ ਦੇ ਵਿੱਚ। Trump ਐਡਮਿਨਿਸਟ੍ਰੇਸ਼ਨ ਨੇ ਜੋ ਕਿਹਾ ਉਹ ਕੀਤਾ ਵੀ ਆ। ਫੈਡਰਲ ਸਰਕਾਰ ਹੁਣ ਕੈਲੀਫੋਰਨੀਆ ਨੂੰ ਟਾਰਗੇਟ ਕਰ ਰਹੀ ਹੈ, ਖਾਸ ਕਰਕੇ ਕੈਲੀਫੋਰਨੀਆ ਦੀਆਂ ਯੂਨੀਵਰਸਿਟੀਆਂ ਨੂੰ। Trump ਐਡਮਿਨਿਸਟ੍ਰੇਸ਼ਨ ਜਿਹੜੇ ਆ, ਉਹਨਾਂ ਨੇ ਕਿਹਾ ਵੀ ਮੈਂ ਫੈਡਰਲ ਫੰਡਿੰਗ ਤੁਹਾਡੀ ਕੱਟ ਕਰ ਸਕਦਾ ਯੂਨੀਵਰਸਿਟੀਆਂ ਦੀ ਕੈਲੀਫੋਰਨੀਆ ਦੇ ਵਿੱਚ, ਦਾ ਯੂਨੀਵਰਸਿਟੀ ਆਫ ਕੈਲੀਫੋਰਨੀਆ ਜਾਂ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਆ, ਇਹ ਜਿਹੜਾ ਇਹ ਸਿਸਟਮ ਦੇ ਉੱਤੇ ਜਿਹੜੀ ਫੰਡਿੰਗ ਆ ਉਹਨੂੰ ਕੱਟ ਕੀਤਾ ਜਾ ਸਕਦਾ। ਰੀਜ਼ਨ ਇਹਦਾ ਇਸ ਵੇਲੇ ਟਰਾਂਸ ਐਥਲੀਟ ਜਾਂ ਸਪੋਰਟਸ ਅਫੀਸ਼ੀਅਲਸ ਆ। ਕੈਲੀਫੋਰਨੀਆ ਟਾਈਟਲ 9 ਦੇ ਲਾਜ਼ ਤੋੜ ਰਿਹਾ ਆ ਤੇ ਟਰਾਂਸਜੈਂਡਰ ਗਰਲਜ਼ ਨੂੰ, ਜਿਹੜੀਆਂ ਕਿ ਬੌਰਨ ਮੇਲ ਸੀਗੀਆਂ, ਉਹਨਾਂ ਨੂੰ ਕੰਪੀਟ ਕਰਨ ਦੇ ਰਿਹਾ ਗਰਲਜ਼ ਸਪੋਰਟਸ ਦੇ ਵਿੱਚ, ਜਿਹੜਾ ਕਿ ਆਰਗੂ ਇਹ ਆ ਕਿ ਇਹ ਫੀਮੇਲ ਐਥਲੀਟਸ ਦੇ ਲਈ ਬਹੁਤ ਮਾੜੀ ਗੱਲ ਆ ਜਾਂ ਉਹਨਾਂ ਦੇ ਲਈ ਅਨਫੇਅਰ ਆ। ਮਾਮਲਾ ਬੜਾ ਸਪਸ਼ਟ ਆ, ਬਹੁਤ ਪਿਛਲੇ ਸਮੇਂ ਦੇ ਵਿੱਚ ਵੀ ਲੰਬਾ ਚੌੜਾ ਇਹ ਜਿਹੜਾ ਰੌਲਾ ਪਿਆ ਆ। ਇੱਕ ਬੱਚੇ ਦਾ ਜਦੋਂ ਜਨਮ ਹੁੰਦਾ ਉਹ ਮੁੰਡਾ ਆ, ਵੱਡਾ ਹੋਣ ਤੋਂ ਬਾਅਦ ਉਹਦੇ ਮਨ ਚ ਆਉਂਦੀ ਮੈਂ ਕੁੜੀ ਬਣਨਾ, ਕੁੜੀ ਬਣ ਜਾਂਦਾ, ਸਰਜਰੀ ਕਰਾ ਲੈਂਦਾ, ਹਾਰਮੋਨ ਸਾਰਾ ਕੁਝ ਉਹਦਾ ਫਿਜ਼ੀਕਲ ਉੱਦਾਂ ਦਾ ਹੋ ਜਾਂਦਾ। ਹੁਣ ਉਹ ਕੀ ਕਰੇ? ਉਹਨੂੰ ਕੁੜੀਆਂ ਵਾਲੀ ਸਪੋਰਟਸ 'ਚ ਉਹ ਕੰਪੀਟ ਕਰੇ ਜਾਂ ਮੁੰਡਿਆਂ ਵਾਲੀ 'ਚ, ਜਾਂ ਉਹਦੀ ਟਰਾਂਸਜੈਂਡਰ ਦੀ ਸਪੋਰਟਸ ਅਲੱਗ ਹੋਣੀ ਚਾਹੀਦੀ ਆ। ਵੱਖ-ਵੱਖ ਸਟੇਟਾਂ 'ਚ ਵੱਖ-ਵੱਖ ਕਾਨੂੰਨ ਆ, ਪੂਰੀ ਦੁਨੀਆ ਦੇ ਵਿੱਚ ਇਸ ਮਾਮਲੇ ਦੇ ਬਾਰੇ ਹਜੇ ਰੌਲਾ ਆ। ਕੈਲੀਫੋਰਨੀਆ ਨੇ ਕਿਹਾ ਵੀ ਤੁਸੀਂ ਕੁੜੀਆਂ ਦੀ ਸਪੋਰਟਸ 'ਚ ਪਾਰਟੀਸਪੇਟ ਕਰ ਸਕਦੇ ਹੋ, ਕਿ ਹੁਣ ਕੁੜੀ ਆ ਦਾ ਮਤਲਬ ਤੁਸੀਂ ਕੁੜੀਆਂ ਵਾਲੀ ਸਪੋਰਟਸ 'ਚ ਪਾਰਟੀਸਪੇਟ ਕਰ ਲਓ। ਪਰ ਉਹਦੇ ਨਾਲ ਇਹ ਆ ਕਿ ਜਿਹੜੀਆਂ ਕੁੜੀਆਂ ਆ ਉਹਨਾਂ ਨੂੰ ਲੱਗਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਕਿਉਂਕਿ ਪਹਿਲਾਂ ਤੇ ਉਹ ਮੁੰਡਾ ਹੀ ਸੀ ਨਾ ਬੇਸਿਕਲੀ, ਹੁਣ ਉਹਦੇ ਬਾਕੀ ਉਹਦਾ ਸਰੀਰ ਦਾ ਢਾਂਚਾ ਬਦਲ ਗਿਆ, ਸਰਜਰੀ ਹੋ ਗਈ, ਅੰਗ ਪੈ ਉਹਦੇ ਬਦਲ ਗਏ, ਪਰ ਉਹਦਾ ਇੱਕ ਜਿਹੜਾ ਫਿਜ਼ੀਕਲ ਉਹਦਾ ਜਿਹੜਾ ਜੁੱਸਾ ਆ ਉਹ ਤੇ ਮੁੰਡਿਆਂ ਵਾਲਾ ਹੀ ਆ, ਤੇ ਉਹ ਕੁੜੀਆਂ ਉਹਦੇ ਨਾਲ ਕਿੱਦਾਂ ਰਲ ਸਕਦੀਆਂ? ਇਸ ਮਾਮਲੇ ਤੇ ਹੁਣ Trump ਕਹਿੰਦੇ ਆ ਕਿ ਅਸੀਂ ਇਹਨਾਂ ਯੂਨੀਵਰਸਿਟੀਆਂ ਦੇ ਉੱਤੇ ਸਿੱਧਾ ਸਿੱਧਾ ਐਕਸ਼ਨ ਲੈ ਸਕਦੇ ਹਾਂ। ਟਾਈਟਲ 9 ਡਿਸਐਗਰੀਮੈਂਟ ਆ। Trump ਟੀਮ ਜਿਹੜੀ ਆ ਉਹ ਟਾਈਟਲ 9 ਜਿਹੜਾ ਬੈਨ ਕਰਦਾ ਆ ਸੈਕਸ ਬੇਸਡ ਡਿਸਕ੍ਰਿਮੀਨੇਸ਼ਨ ਐਜੂਕੇਸ਼ਨ ਦੇ ਵਿੱਚ, ਉਹਨੂੰ ਡਿਫਰੈਂਟਲੀ ਦੇਖਦੇ ਆ। ਔਰ Trump ਦੇ ਲਈ ਇਹ ਟਾਈਟਲ 9 ਜਿਹੜਾ ਆ ਬਾਈਡਨ ਨਾਲੋਂ ਵੱਖਰੇ ਤਰੀਕੇ ਨਾਲ ਆ।
ਟਰਾਂਸ Students ਦੇ ਲਈ। ਸੋ ਇਹ ਮਾਮਲੇ ਦੇ ਉੱਤੇ ਹੁਣ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਹਾਈ ਸਕੂਲ ਟਰੈਕ ਐਥਲੀਟ ਹੋਇਆ ਕੈਲੀਫੋਰਨੀਆ ਦੇ ਵਿੱਚ ਪਿੱਛੇ ਜਿਹੇ, ਬਹੁਤ ਰੌਲਾ ਪਿਆ ਉੱਥੇ। ਜਿਹੜੇ ਟਰਾਂਸਜੈਂਡਰ ਸੀਗੇ, ਉਹਨਾਂ ਨੂੰ ਸਟੇਟ ਚੈਂਪੀਅਨਸ਼ਿਪ ਦੇ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਪ੍ਰੋਟੈਸਟ ਹੋਏ ਜਿਹੜੀ ਫੰਡਿੰਗ ਦੇ ਉੱਤੇ। ਹੁਣ ਫੈਡਰਲ ਇਨਵੈਸਟੀਗੇਸ਼ਨ ਹੋਈ ਹੈ, ਡਿਪਾਰਟਮੈਂਟ ਆਫ ਜਿਹੜਾ ਇਹ ਹੈਗਾ ਆ ਜਸਟਿਸ, ਉਹ ਇਨਵੈਸਟੀਗੇਸ਼ਨ ਕਰ ਰਿਹਾ ਹੈ ਕਿ ਕੈਲੀਫੋਰਨੀਆ ਦਾ ਲਾ ਟਰਾਂਸਜੈਂਡਰ Students ਨੂੰ, ਸਟੂਡੈਂਟ ਐਥਲੀਟਸ ਨੂੰ ਅਲਾਉ ਕਰਨ ਦੇ ਨਾਲ ਫੈਡਰਲ ਟਾਈਟਲ 9 ਰੂਲ ਮਤਲਬ ਉਹਦਾ ਡਿਸਓਬੇ ਹੋ ਰਿਹਾ ਜਾਂ ਨਹੀਂ। ਕੈਲੀਫੋਰਨੀਆ ਦੇ ਸਟੇਟ ਅਫੀਸ਼ੀਅਲਸ ਇਹ ਕਹਿ ਰਹੇ ਆ ਕਿ ਇਹ ਜਿਹੜਾ ਲਾ ਆ, ਇਹ ਉਹਨਾਂ Students ਨੂੰ ਪ੍ਰੋਟੈਕਟ ਕਰਦਾ, ਬਚਾਉਂਦਾ ਆ ਤੇ ਉਹ ਇਸ ਲਾ ਨੂੰ ਜਿਹੜਾ ਕੋਰਟ ਦੇ ਵਿੱਚ ਡਿਫੈਂਡ ਕਰਨਗੇ। ਸੋ ਫੰਡਿੰਗ ਜੇ ਕੱਟ ਕਰਦੇ ਤਾਂ ਬਹੁਤ ਵੱਡੀ ਹੋ ਸਕਦੀ ਹੈ। ਫੈਡਰਲ ਸਰਕਾਰ ਵੱਡੀਆਂ ਗ੍ਰਾਂਟਾਂ, ਜਿਹਦੇ ਵਿੱਚ ਆਟੋਮੈਟਿਕ ਇੱਕ ਫਾਰਮੂਲਾ ਫੰਡਿੰਗ ਆ ਜਿਹੜੀ ਸਪੋਰਟ ਕਰਦੀ ਹੈ ਬਹੁਤ ਸਾਰੇ ਯੂਨੀਵਰਸਿਟੀ ਪ੍ਰੋਗਰਾਮਾਂ ਨੂੰ ਸਪੈਸ਼ਲ ਸਾਇੰਸ ਤੇ ਰਿਸਰਚ ਦੇ ਵਿੱਚ, ਉਹ ਕੱਟ ਹੋ ਸਕਦੀ ਆ। ਇਹ ਵੀ ਹੈ ਕਿ ਕੈਲੀਫੋਰਨੀਆ ਲਗਾਤਾਰ ਇੱਕ ਲੰਬਾ ਕਲੈਸ਼ ਇਹਨਾਂ ਦਾ Trump ਦੇ ਨਾਲ ਚੱਲਦਾ ਰਿਹਾ। ਪਿਛਲੇ ਸਮੇਂ ਦੇ ਵਿੱਚ ਕਈ ਮੁੱਦਿਆਂ ਦੇ ਉੱਤੇ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਪਿਆ। ਜਦੋਂ ਹਜੇ Trump ਬਣੇ ਸੀਗੇ ਰਾਸ਼ਟਰਪਤੀ, ਉਸ ਵੇਲੇ ਕੈਲੀਫੋਰਨੀਆ ਨੇ 250-300 ਮਿਲੀਅਨ ਡਾਲਰ ਪਾਸੇ ਰੱਖ ਲਿਆ ਸੀ ਵੀ ਇਹ ਵਕੀਲਾਂ ਨੂੰ ਦੇਣਾ, ਕਿਉਂਕਿ ਸਾਡੀ ਸੈਂਟਰ ਦੇ ਨਾਲ ਲੜਾਈ ਹੋਣੀ ਹੈ ਜਾਂ ਕਾਨੂੰਨੀ ਤੌਰ ਦੇ ਉੱਤੇ ਅਸੀਂ ਉਹਨਾਂ ਦੇ ਨਾਲ ਲੜਨਾ ਹੈ। ਸੋ ਹੁਣ ਇਹ ਮਾਮਲਾ ਜਿਹੜੀਆਂ ਦੂਜੀਆਂ ਯੂਨੀਵਰਸਿਟੀਆਂ ਨੇ, Trump ਐਡਮਿਨਿਸਟ੍ਰੇਸ਼ਨ ਨੇ ਜੋ ਕਿਹਾ ਉਹ ਕੀਤਾ ਵੀ ਆ। ਜਿਹੜਾ ਹਾਰਵਰਡ ਦੀਆਂ ਦੂਜੀ ਦੀ ਫੰਡਿੰਗ ਬੰਦ ਕੀਤੀ ਸੀ ਔਰ ਹਜੇ ਤੱਕ ਉਹ ਰੌਲਾ ਰੱਪਾ ਪੈ ਰਿਹਾ, ਉਹਨਾਂ ਦੇ ਸਟੂਡੈਂਟ ਬੰਦ ਕਰ ਦਿੱਤੇ ਇੰਟਰਨੈਸ਼ਨਲ। ਤੇ ਜੇ ਉੱਥੇ ਮੁੱਦਾ ਹੋਰ ਸੀ, ਉੱਥੇ ਐਂਟੀਸਮੈਟਿਜ਼ਮ ਸੀ ਕਿ ਜਿਹੜੀਆਂ ਅਮਰੀਕਾ ਦੀਆਂ ਪਾਲਿਸੀਜ਼ ਨੇ, ਉਹਨਾਂ ਪਾਲਿਸੀਜ਼ ਦੇ ਖਿਲਾਫ ਇਹ ਜਿਹੜੇ ਸਟੂਡੈਂਟ ਆ ਉਹ ਪ੍ਰੋਟੈਸਟ ਕਰ ਰਹੇ ਸੀ ਜਾਂ ਕਿਸੇ ਉਹਨਾਂ ਜਥੇਬੰਦੀਆਂ ਦੇ ਹੱਕ ਦੇ ਵਿੱਚ ਇਹ ਕਰ ਰਹੇ ਸੀ ਜਿਨ੍ਹਾਂ ਨੂੰ ਅਮਰੀਕਾ ਕਹਿੰਦਾ ਵੀ ਇਹ ਅੱਤਵਾਦੀ ਜਥੇਬੰਦੀਆਂ। ਇੱਥੇ ਸਪੋਰਟਸ ਦਾ ਮਾਮਲਾ ਆ, ਪਰ ਐਕਸ਼ਨ ਦੋਹਾਂ 'ਚ ਸੇਮ ਹੋ ਸਕਦਾ। ਫੰਡਿੰਗ ਉੱਥੇ ਵੀ ਬੰਦ ਕੀਤੀ ਸੀ, ਫੰਡਿੰਗ ਇੱਥੇ ਵੀ ਬੰਦ ਹੋ ਸਕਦੀ ਹੈ। ਤੇ ਜੇ ਫੰਡਿੰਗ ਇੱਥੇ ਬੰਦ ਹੋ ਗਈ, ਇਹ ਜਿਹੜਾ ਬਹੁਤ ਵੱਡਾ ਘਾਟਾ ਕੈਲੀਫੋਰਨੀਆ ਦਾ ਇਹਨਾਂ ਯੂਨੀਵਰਸਿਟੀਆਂ ਦੇ ਲਈ ਹੋਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।